ਪਰ ਸਾਧ ਸੰਗਤ, ਇੱਕ ਪਰਮੇਸ਼ਰ, ਇੱਕ ਗੁਰੂ, ਇੱਕ ਸੰਤ ਮਹਾਤਮਾ, ਤਿੰਨਾਂ ਦੀ ਵਡਿਆਈ ਇੱਕੋ ਹੀ ਹੈ। ਇਹਨਾਂ ਦੀ ਵਡਿਆਈ ਇਹ ਆ, ਇਹ ਕਦੇ ਔਗਣ ਨਹੀਂ ਚਿਤਾਰਦੇ। ਗੱਜ ਕੇ ਆਖੋ ਸਤਿਨਾਮ। ਇੱਕ ਪਰਮੇਸ਼ਰ, ਇੱਕ ਗੁਰੂ, ਇੱਕ ਮਹਾਂਪੁਰਖ, ਇਹਨਾਂ ਦੀ ਇੱਕੋ ਹੀ ਵਡਿਆਈ ਹੈ। ਜਿਹੜੀ ਪਰਮੇਸ਼ਰ ਦੀ ਵਡਿਆਈ ਹੈ, ਉਹੀ ਗੁਰੂ ਦੀ ਵਡਿਆਈ ਹੈ। ਜਿਹੜੀ ਗੁਰੂ ਦੀ ਵਡਿਆਈ ਹੈ, ਉਹੀ ਮਹਾਂਪੁਰਖਾਂ ਦੀ ਵਡਿਆਈ ਹੈ, ਸੰਤਾਂ ਦੀ। ਜਿਨ੍ਹਾਂ ਨੂੰ ਆਨੰਦ ਆ ਗਿਆ, ਜਿਨ੍ਹਾਂ ਨੂੰ ਪਤਾ ਲੱਗ ਗਿਆ ਵੀ ਇਹ ਆਪ ਨਹੀਂ ਬੋਲ ਰਿਹਾ, ਜੇ ਫਿੱਕੇ ਬਚਨ ਮੈਨੂੰ ਬੋਲਦਾ, ਇਹਦੇ ਅੰਦਰ ਜਿਹੜਾ ਕ੍ਰੋਧ ਬੈਠਾ ਉਹ ਬੁਲਾ ਰਿਹਾ, ਕ੍ਰੋਧ ਆ ਗਿਆ ਨਾ, ਚੁੱਪ ਕਰ ਜਾਓ, ਉਹਦੇ ਅੱਗੇ ਕੁਛ ਨਾ ਬੋਲੋ, ਮੂਲ ਮੰਤਰ ਸ਼ੁਰੂ ਕਰ ਦਿਓ ਅੰਦਰੋਂ। ਤਿੰਨ ਵਾਰੀ ਮੂਲ ਮੰਤਰ ਬਿਨਾਂ ਬੋਲੇ। ਆਪਣੀ ਚਾਰ ਤਰ੍ਹਾਂ ਦੀ ਬਾਣੀ ਹੁੰਦੀ ਹੈ, ਬੈਖਰੀ ਬਾਣੀ, ਮੱਧਮਾ ਬਾਣੀ, ਪਸੰਤੀ ਪਰਾ। ਬੈਖਰੀ ਜੀਭ ਰਾਹੀਂ, ਮੱਧਮਾ ਕੰਠ ਦੇ ਵਿੱਚ, ਜਿਹਦੇ ਨਾਲ ਅਜਪਾ ਜਾਪ ਚੱਲਦਾ। ਜਦੋਂ ਆਪਾਂ ਤਿੰਨ ਵਾਰੀ ਚੁੱਪ ਕਰਕੇ ਮੂਲ ਮੰਤਰ ਪੜ੍ਹਾਂਗੇ, ਗੁੱਸਾ ਆਪਣਾ ਉਸੇ ਵੇਲੇ ਸ਼ਾਂਤ ਹੋ ਜਾਣਾ। ਗੱਜ ਕੇ ਆਖੋ ਸਤਿਨਾਮ। ਜਿਹੜਾ 12 ਤੋਂ 3 ਦਾ ਟਾਈਮ ਹੈ ਨਾ, ਉਹਦੇ ਵਿੱਚ ਇਹ ਹੈ ਵੀ ਇਕੱਲਾ ਆਪਾਂ ਨਾਮ ਜਪੀਏ।
ਹਾਂਜੀ।
ਵੀ ਕੋਈ ਜਿੱਦਾਂ ਹੁਣ ਜਪਜੀ ਸਾਹਿਬ ਦਾ ਪਾਠ, ਸੁਖਮਨੀ ਸਾਹਿਬ ਦਾ, ਇਹ ਪਾਠ ਨਾ, ਉਦੋਂ ਨਾਮ ਦੀ ਗੱਲ।
ਸਿਰਫ ਮੂਲ ਮੰਤਰ।
ਹਾਂ, ਮੂਲ ਮੰਤਰ ਸਾਹਿਬ ਕਰ ਲਓ ਜਾਂ ਕੋਈ ਆਹ ਸ਼ਬਦ ਕਰ ਲਓ। ਜੀ। ਤੇ ਜਿਹੜਾ ਪਾਠ ਹੈ ਉਹ ਆਪਾਂ 3 ਵਜੇ ਤੋਂ ਬਾਅਦ ਨਹਾ ਧੋ ਕੇ ਫਿਰ ਕਰ ਲਓ। ਉਸ ਟਾਈਮ ਸਿਰਫ ਆਪਾਂ ਨਾਮ ਦਾ ਜਾਪ ਕਰੀਏ। ਭਾਵੇਂ ਵਾਹਿਗੁਰੂ ਕਰ ਲਓ, ਭਾਵੇਂ ਤੁਸੀਂ ਮੂਲ ਮੰਤਰ ਸਾਹਿਬ ਕਰ ਲਓ। ਜੇ ਤੁਸੀਂ ਇਹਨਾਂ ਸ਼ਬਦਾਂ ਦਾ ਜਾਪ ਰੱਖੋਗੇ ਨਾ, ਜੀ, ਤਾਂ ਤੁਸੀਂ ਥੋੜ੍ਹੇ ਸਮੇਂ 'ਚ ਹੀ ਦੇਖਿਓ ਕਿੰਨਾ ਫਰਕ ਪੈਂਦਾ। ਓਕੇ। ਸਮਝੋ ਮੈਂ ਬਿਮਾਰ ਹਾਂ, ਪੋਜ਼ਿਟਿਵ ਐਨਰਜੀ ਰੱਖੋ। ਜਦੋਂ ਕੋਈ ਕਹਿੰਦਾ ਵੀ ਕੀ ਹਾਲ ਹੈ, ਚੜ੍ਹਦੀ ਕਲਾ। ਅਗਲਾ ਪੁੱਛਦਾ ਨਾ, ਹਾਂਜੀ, ਕੀ ਹਾਲ ਆ, ਵੀ ਬੜੀ ਕਿਰਪਾ ਮਹਾਰਾਜ ਦੀ, ਚੜ੍ਹਦੀ ਕਲਾ। ਫਿਰ ਗੁਰੂ ਨਾਨਕ ਸਾਹਿਬ ਚੜ੍ਹਦੀ ਕਲਾ 'ਚ ਕਰਦੇ ਆ। ਜੇ ਮੈਂ ਕੀ ਹਾਲ ਆ, ਕੁਛ ਨਹੀਂ ਜੀ, ਬਿਮਾਰ ਆ ਜੀ। ਹਾਂਜੀ। ਨਾ, ਇਹ ਨਹੀਂ ਕਹਿਣਾ ਹੈਗਾ। ਹਾਂਜੀ। ਚੜ੍ਹਦੀ ਕਲਾ। ਹਾਂਜੀ। ਗੁਰੂ ਨਾਨਕ ਸਾਹਿਬ ਮਿਹਰ ਕਰਨਗੇ। ਹਾਂਜੀ। ਇੱਕ ਵਾਰੀ ਜੀਵਨ ਮਿਲਿਆ, ਇੱਕ ਵਾਰੀ ਜ਼ਿੰਦਗੀ ਮਿਲੀ ਹੈ, ਇਹਨੂੰ ਵਧੀਆ ਢੰਗ ਨਾਲ ਜੀਓ ਆਪਾਂ। ਹਾਂਜੀ। ਵਧੀਆ ਢੰਗ ਨਾਲ ਜੀਓ, ਠੀਕ ਹੈ ਨਾ, ਕਰਮ ਕਰੋ। ਮਨ ਮਾਨਿਆ ਤਉ ਹਰਿ ਜਾਣਿਆ। ਜੇ ਮਨ ਮੰਨ ਗਿਆ ਫਿਰ ਸਭ ਕੁਛ, ਜੇ ਦਿਲ ਨਹੀਂ ਕਰਦਾ। ਮੂਲ ਮੰਤਰ ਸਾਹਿਬ ਕਰਦੇ ਹੁੰਦੇ ਆ?
ਹਾਂਜੀ, ਕਰਦੇ ਹਾਂ ਜੀ।
ਕੋਸ਼ਿਸ਼ ਕਰੋ ਇਕੱਠੇ ਬਹਿ ਕੇ ਕਰੋ। ਜੇ ਮੂਲ ਮੰਤਰ ਸਾਹਿਬ ਜਿਹੜਾ ਕਰਨ ਲੱਗ ਪਿਆ, ਉਹਦਾ ਦੂਜੇ ਪਾਸੇ ਧਿਆਨ ਨਹੀਂ ਜਾ ਸਕਦਾ। ਇੱਕ ਵਾਰੀ ਜਦੋਂ ਆਨੰਦ ਆਉਣ ਲੱਗ ਗਿਆ ਨਾ, ਫਿਰ ਤੁਹਾਨੂੰ ਕਹਿਣ ਦੀ ਵੀ ਲੋੜ ਨਹੀਂ ਪੈਣੀ। ਹਾਂ, ਇਸ ਪਾਸੇ ਤੁਰਨਾ ਪੈਂਦਾ। ਹਾਂਜੀ। ਜਦੋਂ ਇੱਕ ਵਾਰੀ ਆਪਾਂ ਨੂੰ ਆਨੰਦ ਆਉਣ ਲੱਗ ਗਿਆ, ਫਿਰ ਕੰਮ ਸਾਰਾ ਸਹੀ ਹੋ ਜਾਏਗਾ। ਫਿਰ ਇੱਕ ਪਾਸੇ ਲੱਗੋ, ਕਿਸੇ ਵੀ ਕੰਮ ਤੇ ਲੱਗ ਜਾਓ, ਇੱਕ ਪਾਸੇ ਉਹਨੂੰ ਵਧੀਆ ਢੰਗ ਨਾਲ ਸਿੱਖੋ, ਦੇਖੋ ਫਿਰ ਕਿੰਨਾ ਵਧੀਆ ਹੋਏਗਾ। ਜੇ ਆਪਾਂ ਨੂੰ ਦੁਨੀਆ ਤੇ ਆ ਕੇ ਕੋਈ ਕੰਮ ਹੀ ਨਹੀਂ ਆਉਂਦਾ, ਫਿਰ ਫਾਇਦਾ ਕੋਈ ਨਹੀਂ। ਹਾਂਜੀ, ਨਾ ਬੰਦਾ ਇੱਧਰ ਦਾ ਨਾ ਇੱਧਰ ਦਾ। ਕੁਛ ਤਾਂ ਗੁਣ ਸਿੱਖਣਾ ਚਾਹੀਦਾ ਨਾ ਦੁਨੀਆ ਤੇ ਆ ਕੇ। ਹੁਣ ਸਾਨੂੰ ਮਹਾਰਾਜ ਦੇਖ ਲਓ, 9 ਸਾਲ ਦੀ ਉਮਰ ਸੀ ਬਾਣੀ ਪੜ੍ਹਨੀ ਸਿਖਾਈ, 13 ਸਾਲ ਦੀ ਉਮਰ 'ਚ ਸੰਗੀਤ ਸਿੱਖਣਾ ਸ਼ੁਰੂ ਕੀਤਾ, ਸੰਨ 90 ਤੋਂ। ਹਾਂਜੀ।
ਕਿੰਨਾ ਚਿਰ ਹੋ ਗਿਆ। ਇੱਕ ਵਾਰੀ ਗੁਰੂ ਨਾਨਕ ਸਾਹਿਬ ਕਹਿੰਦੇ, ਮੈਂ ਕਿਹਾ ਮਹਾਰਾਜ, ਗੁਰੂ ਨਾਨਕ ਸਾਹਿਬ ਨਾਲ ਗੱਲ ਹੋਈ, ਮੈਂ ਕਿਹਾ ਮਹਾਰਾਜ ਜਦ ਕੀਰਤਨ ਮੈਂ ਕਰਦਾ ਹੁੰਦਾ ਤੁਸੀਂ ਸੁਣਦੇ ਹੋ? ਕਹਿੰਦੇ ਹਾਂ ਮੈਂ ਸੁਣਦਾ ਹੁੰਦਾ। ਤਾਂ ਮੈਂ ਕਿਹਾ ਮਹਾਰਾਜ ਅੱਜ ਤੋਂ ਬਾਅਦ ਤੁਹਾਨੂੰ ਹੀ ਕੀਰਤਨ ਸੁਣਾਵਾਂਗੇ। ਗੱਜ ਕੇ ਆਖੋ
ਸਤਨਾਮ ਸ੍ਰੀ ਵਾਹਿਗੁਰੂ।
ਇਹ ਸੱਚੀ ਗੱਲ ਆ, ਮੈਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠੇ। ਇੱਕ ਵਾਰੀ ਮੈਨੂੰ ਮਹਾਰਾਜ ਨੇ ਕਿਹਾ, ਕਹਿੰਦੇ ਜਦ ਤੁਸੀਂ ਕੀਰਤਨ ਕਰਦੇ ਹੋ ਅਸੀਂ ਸੁਣਦੇ ਹਾਂ। ਮੈਂ ਕਿਹਾ ਮਹਾਰਾਜ ਬਸ ਹੁਣ ਤੁਹਾਨੂੰ ਹੀ ਸੁਣਾਵਾਂਗੇ। ਗੁਰੂ ਕਹਦੇ ਵੀ ਮੈਂ ਕੀਰਤਨ ਸੁਣਦਾ ਜਦ ਕੀਰਤਨ, ਇਸ ਤੋਂ ਵੱਡੀ ਗੱਲ ਕਿਹੜੀ ਹੈ ਸਾਧ ਸੰਗਤ? ਗੁਰੂ ਨਾਨਕ ਸਾਹਿਬ ਨੂੰ ਆਪਾਂ ਆਪਣਾ ਬਣਾਈਏ। ਮਹਾਰਾਜ ਤਾਂ ਆਪਾਂ ਨੂੰ ਇੰਨਾ ਪਿਆਰ ਕਰਦੇ, ਉਹ ਕਹਿੰਦੇ ਤੁਸੀਂ ਵਸਤੂ ਮੰਗ ਕੇ ਤਾਂ ਦੇਖੋ, ਅਰਦਾਸ ਕਰੋ ਤਾਂ ਸਹੀ। ਸੁਣੀ ਅਰਦਾਸ ਸੁਆਮੀ ਮੇਰਾ ਸਰਬ ਕਲਾ ਬਣ ਆਈ, ਪ੍ਰਗਟ ਭਈ ਸਗਲੇ ਜੁਗ ਅੰਤਰ ਗੁਰੂ ਨਾਨਕ ਕੀ ਇਹ ਤਾਂ ਗੁਰੂ ਨਾਨਕ ਦੀਆਂ ਵਡਿਆਈਆਂ ਨੇ।
ਵਡਿਆਈ।
ਮਹਾਰਾਜ ਨਾਲ ਜੁੜੀਏ ਆਪਾਂ। ਮਹਾਰਾਜ ਨੂੰ ਖੁਸ਼ ਕਰਨ ਦਾ ਇੱਕੋ ਇੱਕ ਤਰੀਕਾ ਮੂਲ ਮੰਤਰ ਸਾਹਿਬ। ਜਦੋਂ ਆਪਾਂ ਜਪਜੀ ਸਾਹਿਬ ਕਰਨਾ, ਮੂਲ ਮੰਤਰ ਸਾਹਿਬ ਕਰਨਾ, ਉਦੋਂ ਗੁਰੂ ਨਾਨਕ ਸਾਹਿਬ ਦਾ ਧਿਆਨ ਧਰਿਆ ਕਰੋ। ਜਦੋਂ ਚੌਪਈ ਸਾਹਿਬ ਦਾ ਪਾਠ ਕਰਨਾ, ਉਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਧਿਆਨ ਧਰਨਾ। ਰੱਬ ਨਾਲ ਪ੍ਰੇਮ ਦਾ ਬੰਨਿਆ, ਕੋਈ ਵੀ ਪ੍ਰੇਮ ਕਰੇ, ਰੱਬ ਨੂੰ ਪਿਆਰ ਕਰੇ, ਇੱਕ ਵਾਰੀ ਕਵੇ ਤਾਂ ਸਹੀ ਵੀ ਮਹਾਰਾਜ ਮੈਨੂੰ ਆਪਣਾ ਬਣਾ ਲਓ। ਆਪਾਂ ਕਿਹਾ ਹੀ ਨਹੀਂ ਮਹਾਰਾਜ ਨੂੰ, ਆਹ ਦੇ ਦਿਓ, ਆਹ ਦੇ ਦਿਓ, ਇੱਕ ਮੁੱਠੀ ਚੱਕ ਲਓ, ਦੂਜੀ ਤਿਆਰ। ਇੱਕ ਅਰਦਾਸ ਪੂਰੀ ਹੋ ਗਈ, ਆ ਮਹਾਰਾਜ ਆਹ ਅਰਦਾਸ, ਇੱਕ ਦੂਜੀ ਪੂਰੀ ਹੋ ਗਈ, ਤੀਜੀ ਲੈ ਕੇ ਆ ਗਏ। ਮਹਾਰਾਜ ਦੇਖਦੇ ਵੀ ਇਹਨਾਂ ਦੀਆਂ ਖੇਡਾਂ ਹੀ ਨਹੀਂ ਮੁੱਕਣੀਆਂ। ਇੱਕ ਵਾਰੀ ਨਹੀਂ ਆਪਾਂ ਕਿਹਾ ਮਹਾਰਾਜ ਨੂੰ। ਰੁਕਮਣੀ ਕਹਿੰਦੀ ਕ੍ਰਿਸ਼ਨ ਮਹਾਰਾਜ ਨੂੰ, ਤੁਸੀਂ ਭਗਵਾਨ ਹੋ, ਸੁਦਾਮੇ ਦੀ ਗਰੀਬੀ ਕਿਉਂ ਨਹੀਂ ਦੂਰ ਕਰਦੇ? ਜਿਹੜਾ ਮਾਤਾ ਰੁਕਮਣੀ ਨੂੰ ਕਹਿੰਦੇ, ਕਹਿੰਦੇ ਰੁਕਮਣੀ ਗਰੀਬੀ ਤਾਂ ਮੈਂ ਦੂਰ ਕਰਦਾ ਉਹਦੀ, ਉਹ ਮੈਨੂੰ ਕਹਿੰਦਾ ਨਹੀਂ। ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਉਹ ਮੈਨੂੰ ਕਹਿੰਦੇ ਨਹੀਂ ਮੇਰੀ ਗਰੀਬੀ ਦੂਰ ਕਰੋ। ਇੱਕ ਵਾਰੀ ਕਹੇ ਵੀ ਮਹਾਰਾਜ ਮੇਰੀ ਗਰੀਬੀ ਦੂਰ ਕਰ ਦਿਓ, ਇੱਕ ਕਦਮ ਚੱਲੇ, ਮੈਂ ਤਾਂ ਉਹਨੂੰ ਗੋਦੀ ਚੱਕ ਲੈਣਾ। ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।